ਵਧੀਆ ਡਾਈਟ ਲੈਂਦੇ ਆ, ਪਰ ਫਿਰ ਵੀ ਇਸ ਪ੍ਰੋਬਲਮ ਦੇ ਵਿੱਚ ਪੈ ਜਾਂਦੇ ਆ। Ayrveda ਦੀ ਜੇ ਨਜ਼ਰ ਤੋਂ ਦੇਖਿਆ ਜਾਵੇ ਤਾਂ ਕਿਹੜੀ ਡਾਈਟ ਜਿਹੜੀ ਇਫੈਕਟ ਕਰਦੀ ਹੈ?
ਦੇਖੋ, ਅਗਰ ਆਪਾਂ ਡਾਈਟ ਦੀ ਗੱਲ ਕਰੀਏ, ਡਾਈਟ ਤਾਂ ਸਾਰੀਆਂ ਜਿਹੜੀਆਂ ਜੁਆਇੰਟਸ ਦੀ ਪ੍ਰੋਬਲਮ ਹੁੰਦੀਆਂ ਨੇ, ਉਹ ਵਾਤ ਤੋਂ ਸ਼ੁਰੂ ਹੁੰਦੀਆਂ ਨੇ। ਵਾਤ ਅਗਰ ਤੁਹਾਡੀ ਬਾਡੀ ਦੇ ਵਿੱਚ ਪ੍ਰਕੋਪਿਤ ਹੈ ਤਾਂ ਨੈਚੁਰਲੀ ਗੱਲ ਹੈ 80% ਪ੍ਰੋਬਲਮ ਤੁਹਾਨੂੰ ਡਾਈਟ ਦੇ ਕਰਕੇ ਹੀ ਹੋਊਗੀ, ਕਿਉਂਕਿ ਇਨਡਾਈਜੈਸ਼ਨ ਹੁੰਦਾ ਹੈ।
ਠੀਕ ਹੈ, ਜੇਕਰ ਗੱਲ ਕੀਤੀ ਜਾਵੇ ਕਿਹੜੇ ਉਹ ਕੰਡੀਸ਼ਨਸ ਹੁੰਦੀਆਂ, ਸਿੰਪਟਮਸ ਹੁੰਦੀ ਹੈ ਜਿੱਥੋਂ ਕਿ ਇਹ ਰੋਗ ਸ਼ੁਰੂਆਤ ਹੁੰਦੀ ਹੈ ਤੇ ਲੋਕ ਅਵੇਅਰ ਨਹੀਂ ਜ਼ਿਆਦਾ ਹੁੰਦੇ?
ਜਾਂ ਫਿਰ ਤੁਸੀਂ ਰਾਤ ਨੂੰ ਜਿਵੇਂ ਪ੍ਰੋਟੀਨ ਡਾਈਟ ਜ਼ਿਆਦਾ ਲੈ ਰਹੇ ਹੋ, ਦਾਲਾਂ ਦਾ ਇਸਤੇਮਾਲ ਕਰ ਰਹੇ ਹੋ, ਤਾਂ ਉਹ ਚੀਜ਼ਾਂ ਕਰਕੇ ਤੁਹਾਨੂੰ ਬਾਡੀ ਦੇ ਪੇਸ਼ੈਂਟਸ ਨੂੰ ਰੂਟੀਨ 'ਚ ਨਹੀਂ ਪਤਾ ਲੱਗਦਾ, ਉਹ ਖਾਂਦੇ ਰਹਿੰਦੇ, ਸੋਚਦੇ ਹੈਲਦੀ ਚੀਜ਼ਾਂ।
ਅੱਜ ਕੱਲ੍ਹ ਜਿਵੇਂ ਦੇਖਿਆ ਗਿਆ ਹੈ ਕਿ ਲੇਡੀਜ਼ ਆ, ਹਨਾ, ਵਰਕਿੰਗ ਵੂਮਨਸ ਹੈਗੀਆਂ ਵਾ, ਉਹ ਕਿਤੇ ਨਾ ਕਿਤੇ ਇਨ ਫਿਊਚਰ ਦੇ ਵਿੱਚ ਉਹਨਾਂ ਨੂੰ ਪਤਾ ਨਹੀਂ ਚੱਲਦਾ, ਪਰ ਉਹ ਪ੍ਰੋਬਲਮਸ ਵਿੱਚ ਆ ਜਾਂਦੀਆਂ ਵਾ, ਕਿਉਂਕਿ ਓਲਡ ਏਜ ਦੇ ਵਿੱਚ ਤਾਂ ਆਪਾਂ ਇੱਕ ਸਮਝ ਜਾਂਦੇ ਆ।
ਇੱਕ ਤਾਂ ਉਹਨਾਂ ਦੇ ਦੇਖੋ ਆਸਟੀਓਪੋਰੋਸਿਸ ਵੀ ਆਪਾਂ ਕਹਿ ਸਕਦੇ ਹਾਂ, ਕਿਉਂਕਿ ਇਹਨਾਂ ਦੇ ਵਿੱਚ ਨਾ ਮੀਨੋਪੌਜ਼ ਦੀ ਪ੍ਰੋਬਲਮ ਹੁੰਦੀ ਹੈ ਆਫਟਰ 40 45, ਤਾਂ ਜਦੋਂ ਮੀਨੋਪੌਜ਼ ਦੀ ਪ੍ਰੋਬਲਮ ਹੋਣ ਲੱਗ ਜਾਂਦੀ ਹੈ ਤਾਂ ਉਹਨਾਂ ਦੀ ਹੱਡੀਆਂ ਖਰਾਬ ਹੋਣ ਲੱਗ ਜਾਂਦੀਆਂ ਨੇ।
ਸਤਿ ਸ਼੍ਰੀ ਅਕਾਲ ਜੀ, Sada Punjab Canada TV ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਨਰਿੰਦਰ ਸਿੰਘ ਕਲੇਰ। ਅਸੀਂ ਅਕਸਰ ਤੁਹਾਡੀਆਂ ਬਿਮਾਰੀਆਂ, ਤੁਹਾਡੇ ਕੁਐਸਚਨ, ਉਹਨਾਂ ਦੀ ਕੁਐਰੀਜ਼ ਹੋਵੇ, ਉਹਨਾਂ ਦੇ ਜਵਾਬ ਲੈਣ ਲਈ ਹਮੇਸ਼ਾ ਡਾਕਟਰ ਸਾਹਿਬਾਨ ਦੇ ਨਾਲ ਗੱਲਬਾਤ ਕਰਦੇ ਰਹਿੰਦੇ ਹਾਂ ਤਾਂ ਕਿ ਤੁਹਾਨੂੰ ਘਰੇ ਬੈਠਿਆਂ ਨੂੰ ਹੀ ਵਧੀਆ ਇਲਾਜ ਮਿਲ ਜਾਵੇ। ਇਸ ਸਭ ਦੇ ਵਿੱਚ ਅੱਜ ਪਹੁੰਚੇ ਹੋਏ ਹਾਂ ਬਠਿੰਡਾ ਦੇ ਵਿੱਚ ਮਸ਼ਹੂਰ ਡਾਕਟਰ ਸ਼ਾਰਦਾ Ayrveda ਹਸਪਤਾਲ ਦੇ ਵਿੱਚ, ਜਿੱਥੇ ਸਾਡੇ ਨਾਲ ਮੌਜੂਦ ਨੇ ਸੀਨੀਅਰ ਡਾਕਟਰ, ਡਾਕਟਰ ਮੈਮ ਪ੍ਰੀਤੀ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਨਾਲ ਦੀ ਨਾਲ ਅੱਜ ਸਭ ਤੋਂ ਜਿਹੜਾ ਮੇਨ ਅੱਜ ਕੱਲ੍ਹ ਯੂਥ ਤੋਂ ਲੈ ਕੇ, ਭਾਵੇਂ ਕਿ ਅਸੀਂ ਪਹਿਲਾਂ ਸੁਣਦੇ ਆਉਂਦੇ ਸਨ ਕਿ ਬਜ਼ੁਰਗਾਂ ਦੇ ਵਿੱਚ ਗੋਡਿਆਂ ਦੀ ਪ੍ਰੋਬਲਮ ਹੋਵੇ ਬਹੁਤ ਜ਼ਿਆਦਾ ਵਧੀ ਹੋਈ ਹੈ, ਪਰ ਅੱਜ ਕੱਲ੍ਹ ਯੂਥ ਦੇ ਵਿੱਚ ਲੋਕ ਆਪਣੀ ਕਮਰ ਤੇ ਹੱਥ ਰੱਖ ਕੇ ਉੱਠਦੇ ਨੇ, ਗੋਡਿਆਂ ਨੂੰ ਫੜ ਕੇ ਉੱਠਦੇ ਨੇ। Ayrveda ਦੇ ਵਿੱਚ ਇਸ ਦੇ ਲੱਛਣ, ਇਸ ਦੇ ਇਲਾਜ ਤੇ ਰੈਮਡੀਜ਼, ਲੋਕ ਬਹੁਤ ਕਹਿੰਦੇ ਨੇ ਕਿ ਘਰੇ ਬੈਠਿਆਂ ਨੂੰ ਸਾਨੂੰ ਕੋਈ ਚੀਜ਼ਾਂ ਪਤਾ ਚੱਲ ਜਾਣ। ਇਹਨਾਂ ਕੱਲੀ ਕੱਲੀ ਗੱਲ ਤੇ ਡਿਸਕਸ਼ਨ ਕਰਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਮੈਮ, ਕਿਸ ਤਰ੍ਹਾਂ ਦਾ ਹਾਲ ਚਾਲ ਹੈ?
ਠੀਕ ਆ ਜੀ, ਮਾਈਸੈਲਫ ਡਾਕਟਰ ਪ੍ਰੀਤੀ। ਅੱਜ ਆਪਾਂ ਗੱਲ ਕਰਾਂਗੇ, ਜਿਵੇਂ ਤੁਸੀਂ ਪੁੱਛਿਆ ਮੈਨੂੰ ਕਿ ਗੋਡਿਆਂ ਦੇ ਬਾਰੇ। ਦੇਖੀਏ, ਅਗਰ ਆਪਾਂ ਇਹਦੀ ਗੱਲ ਕਰੀਏ ਤਾਂ ਇਹ ਹਰ ਏਜ ਦੇਖਣ ਵਾਲੀ ਵਾਲੀ ਪ੍ਰੋਬਲਮ ਹੈਗੀ ਹੈ। ਇਹਦੇ ਵਿੱਚ ਅਗਰ ਆਪਾਂ ਬਜ਼ੁਰਗਾਂ ਦੇ ਵਿੱਚ ਦੇਖੀਏ ਜਾਂ ਓਲਡ ਏਜ ਦੇ ਵਿੱਚ ਦੇਖੀਏ, ਯਾਨੀ ਅਡਲਟਸ ਦੇ ਵਿੱਚ ਦੇਖੀਏ, ਬੱਚਿਆਂ ਦੇ ਵਿੱਚ ਦੇਖੀਏ, ਅੱਜ ਕੱਲ ਸਾਰਿਆਂ ਦਾ ਹੀ ਲਾਈਫ ਸਟਾਈਲ ਇੱਦਾਂ। ਪਹਿਲਾਂ ਆਪਾਂ ਇਹ ਗੱਲ ਕਰਦੇ ਹਾਂ ਕਿ ਬੇਸਿਕਲੀ ਇਹ ਹੁੰਦਾ ਕੀ ਹੈ। ਅਗਰ ਤੁਸੀਂ ਦੇਖੋ, ਕੋਈ ਅਗਰ ਇਹ ਵੀਅਰ ਐਂਡ ਟੀਅਰ ਪ੍ਰੋਸੈਸ ਹੁੰਦਾ ਇੱਕ ਤਰ੍ਹਾਂ ਦਾ। ਅਗਰ ਮੰਨ ਲਓ ਤੁਸੀਂ, ਤੁਹਾਨੂੰ ਮੈਂ ਇੱਕ ਐਗਜ਼ਾਮਪਲ ਦੇਣੀ ਹੈ ਛੋਟਾ ਜਿਹਾ, ਅਗਰ ਆਪਾਂ ਕੋਈ ਵੀ ਚੀਜ਼ ਡੇਲੀ ਰੂਟੀਨ 'ਚ ਯੂਜ਼ ਕਰ ਰਹੇ ਹਾਂ ਤਾਂ ਅਗਰ ਆਪਾਂ ਉਹਨੂੰ ਡੇਲੀ ਯੂਜ਼ ਕਰਾਂਗੇ ਤਾਂ ਉਹ ਨੈਚੁਰਲੀ ਗੱਲ ਆ, ਉਹਦਾ ਰੰਗ ਰੂਪ ਵਿਗੜੂਗਾ। ਉਸੇ ਤਰ੍ਹਾਂ ਆਪਣੇ ਗੋਡੇ ਵੀ ਹੁੰਦੇ ਆ। ਅਗਰ ਆਪਾਂ ਡੇਲੀ ਰੂਟੀਨ 'ਚ ਗੋਡਿਆਂ ਨੂੰ ਯੂਜ਼ ਕਰ ਰਹੇ ਹਾਂ ਤਾਂ ਆਪਣੇ ਗੋਡਿਆਂ ਦੇ ਵਿੱਚ ਇੱਕ ਸਪੇਸ ਹੁੰਦਾ ਹੈ ਜਿਹਨੂੰ ਆਪਾਂ ਆਰਟੀਕੂਲਰ ਸਰਫੇਸ ਕਹਿ ਦਿੰਦੇ ਹਾਂ, ਤਾਂ ਉਹ ਜਿਹੜੀ ਚੀਜ਼ ਹੈ ਇਫੈਕਟਡ ਹੋਣ ਲੱਗ ਜਾਂਦੀ ਹੈ। ਜਿਹੜੇ ਆਪਣੇ ਥਾਈ ਬੋਨ ਦੇ ਜਿਹੜੀ ਦੋਨੋਂ ਚੀਜ਼ਾਂ ਦੇ ਵਿੱਚ ਕਾਰਟਿਲੇਜ ਬਣਦਾ ਹੈ, ਉਹ ਆਪਣਾ ਖਤਮ ਹੋਣਾ ਸ਼ੁਰੂ ਹੋ ਜਾਂਦਾ ਹੈ। ਐਸੇ ਕਰਕੇ ਤੁਹਾਨੂੰ ਆਸਟੀਓ ਆਰਥਰਾਈਟਿਸ ਦੀ ਪ੍ਰੋਬਲਮ ਹੁੰਦੀ ਹੈ। ਆਪਾਂ ਗੱਲ ਕਰੀਏ ਲਾਈਫ ਸਟਾਈਲ ਦੀ, ਲਾਈਫ ਸਟਾਈਲ ਇਹਦੇ ਲਈ ਬਹੁਤ ਮੈਟਰ ਕਰਦਾ ਹੈ, ਕਿਉਂਕਿ ਜ਼ਿਆਦਾ ਪ੍ਰੋਟੀਨ ਖਾਣ ਨਾਲ ਜਾਂ ਤੁਸੀਂ ਆਪਣਾ weight ਜ਼ਿਆਦਾ ਤੁਹਾਡਾ ਵੱਧ ਰਿਹਾ ਹੈਗਾ, ਤਾਂ ਤੁਹਾਡਾ ਸਾਰਾ ਸਟ੍ਰੈਸ ਜਿਹੜਾ ਹੈਗਾ ਜੁਆਇੰਟਸ ਤੇ ਪੈਂਦਾ ਹੈ। ਅਗਰ ਕਿਸੇ ਨੂੰ ਜੈਨੇਟਿਕਸ ਦੀ ਪ੍ਰੋਬਲਮ ਹੈ, ਅਗਰ ਗ੍ਰੈਂਡਫਾਦਰ, ਗ੍ਰੈਂਡਮਦਰ ਨੂੰ ਹੈ, ਤਾਂ ਵੀ ਤੁਹਾਨੂੰ ਇਹ ਪ੍ਰੋਬਲਮ ਅੱਗੇ ਹੋ ਸਕਦੀ ਹੈ। ਕੋਈ ਪੇਸ਼ੈਂਟਸ ਨੂੰ ਇੰਜਰੀ ਹੈਗੀ ਹੈ, ਕੋਈ ਡਿਫਾਰਮਿਟੀ ਹੈ, ਤੁਸੀਂ ਉਹਦਾ ਟਾਈਮ ਨਾਲ ਇਲਾਜ ਨਹੀਂ ਕਰਵਾ ਰਹੇ, ਤਾਂ ਇਹ ਸਾਰੀਆਂ ਪ੍ਰੋਬਲਮਸ ਤੁਹਾਨੂੰ ਇਹ ਹੋ ਸਕਦੀਆਂ ਨੇ।
ਓਕੇ, ਲਾਈਕ ਮੈਮ, ਜੇਕਰ ਗੱਲ ਕੀਤੀ ਜਾਵੇ, ਸਟਾਰਟਿੰਗ ਤੋਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਸੁਣਦੇ ਹੁੰਦੇ ਸੀ ਕਿ ਸਾਡੇ ਬਜ਼ੁਰਗਾਂ ਦੇ ਵਿੱਚ ਸਾਨੂੰ ਦੇਖਦੇ ਵੀ ਹੁੰਦੇ ਸੀ ਕਿ ਸੋਟੀ ਨਾਲ ਤੁਰਦੇ ਆ ਜਾਂ ਗੋਡੇ ਫੜ ਕੇ ਤੁਰਦੇ ਆ, ਪਰ ਅੱਜ ਕੱਲ ਦੇ ਦੌਰ ਦੇ ਵਿੱਚ ਅਸੀਂ ਜ਼ਿਆਦਾ ਸਿਟਿੰਗ, ਜ਼ਿਆਦਾ jobs, 8 hours job, 9 hours job ਚੱਲਦੀ ਆ, ਜਾਂ ਜ਼ਿਆਦਾਤਰ ਲੋਕ ਸਾਰਾ ਮੋਬਾਈਲ ਹੋ ਗਏ ਨੇ ਕਿ ਲੈਪਟਾਪ ਤੇ ਕੰਮ ਕਰਦੇ ਆ। ਇਹਦੇ ਵਿੱਚ ਇਹ ਕਿੰਨਾ ਕੁ ਫੈਕਟਰ ਕੰਮ ਕਰਦਾ ਕਿ ਇਸ ਕਰਕੇ ਵੀ ਚੀਜ਼ ਹੋ ਜਾਂਦੀ ਹੈ?
ਦੇਖੋ, ਅਗਰ ਆਪਾਂ ਗੱਲ ਕਰੀਏ ਜਿਨ੍ਹਾਂ ਦੀ ਸਿਟਿੰਗ ਜੌਬ ਹੁੰਦੀ ਹੈ, ਤਾਂ ਇਹ ਚੀਜ਼ਾਂ ਬਹੁਤ ਇਫੈਕਟ ਕਰਦੀਆਂ। ਦੇਖੋ, ਅਗਰ ਤੁਹਾਡੇ ਮੂਵਮੈਂਟਸ ਜੁਆਇੰਟਸ ਦੀ ਨਹੀਂ ਹੈਗੀ, ਤੁਸੀਂ ਜ਼ਿਆਦਾ ਵਰਕਆਊਟ ਨਹੀਂ ਕਰ ਰਹੇ, ਲੈਕ ਆਫ ਐਕਸਰਸਾਈਜ਼ ਹੈ, ਤਾਂ ਤੁਹਾਡਾ ਜਿਹੜਾ ਕਾਰਟਿਲੇਸ਼ਨ ਦਾ ਜਿਹੜਾ ਕਾਰਟਿਲੇਜ ਬਣਦਾ, ਉਹਦਾ ਨਿਊਟ੍ਰੀਸ਼ਨ ਜਿਹੜਾ ਡੈਮੇਜ ਹੋ ਜਾਂਦਾ ਬਿਲਕੁਲ। ਤੁਸੀਂ ਜ਼ਿਆਦਾ ਦੇਰ ਬੈਠੋਗੇ ਤਾਂ ਤੁਹਾਡਾ ਮੂਵਮੈਂਟ ਬਿਲਕੁਲ ਖਤਮ ਹੋ ਜਾਂਦਾ, ਬਾਡੀ ਦੇ ਵਿੱਚ ਸਵੈਲਿੰਗ ਤੇ ਸਟਿਫਨੈਸ ਰਹਿਣ ਲੱਗ ਜਾਂਦੀ ਹੈ। ਤੇ ਅਗਰ ਜਿਵੇਂ ਮੋਬਾਈਲਸ ਜ਼ਿਆਦਾ ਯੂਜ਼ ਕਰਦੇ ਹੋ, ਨੈਚੁਰਲੀ ਗੱਲ ਹੈ, ਇੱਕ ਤਾਂ ਉਹਦੀ ਰੇਜ਼ ਇੰਨੀਆਂ ਜ਼ਿਆਦਾ ਇਫੈਕਟ ਕਰਦੀਆਂ ਨੇ ਆਈਜ਼ ਨੂੰ ਵੀ, ਜਾਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਇਹਦੇ ਨਾਲ ਪ੍ਰੋਬਲਮਸ ਆਉਂਦੀਆਂ ਨੇ। ਤਾਂ ਅਗਰ ਆਪਾਂ ਦੇਖੀਏ ਤਾਂ ਆਪਾਂ ਨੂੰ ਥੋੜਾ ਐਕਸਰਸਾਈਜ਼ ਜ਼ਿਆਦਾ ਕਰਨਾ, ਸਭ ਤੋਂ ਮੇਨ ਜਿਹੜਾ ਇਹਦਾ ਕਾਰਨ ਹੁੰਦਾ ਹੈ, ਓਬੇਸਿਟੀ ਹੁੰਦਾ ਹੈ। ਅਗਰ ਤੁਸੀਂ ਮੋਟਾਪਾ ਘਟਾ ਰਹੇ ਹੋ ਤਾਂ ਤੁਹਾਡੀ ਜਿਹੜੀ 50-60% ਪ੍ਰੋਬਲਮ ਹੈ ਗੋਡਿਆਂ ਦੀ, ਠੀਕ ਹੋ ਜਾਂਦੀ ਹੈ।
ਲਾਈਕ Ayrveda ਦੀ ਗੱਲ ਕਰਦੇ ਹਾਂ, ਕਿਉਂਕਿ ਜਦੋਂ ਸਾਡੇ ਦਰਸ਼ਕ ਜਿਹੜੇ ਆ ਉਹ ਬਹੁਤੇ ਪਿੰਡਾਂ ਵਾਲੇ ਵੀ ਹੋ ਜਾਂਦੇ ਆ, ਜਿਹੜੇ ਕਿ ਅਕਸਰ ਇਹ ਸੋਚਦੇ ਰਹਿੰਦੇ ਨੇ ਕਿ ਸਾਡੀ ਡਾਈਟ ਬਹੁਤ ਵਧੀਆ ਹੈ, ਅਸੀਂ ਪ੍ਰੋਪਰ ਖਾਣਾ ਖਾਂਦੇ ਆ, ਵਧੀਆ ਡਾਈਟ ਲੈਂਦੇ ਆ, ਪਰ ਫਿਰ ਵੀ ਇਸ ਪ੍ਰੋਬਲਮ ਦੇ ਵਿੱਚ ਪੈ ਜਾਂਦੇ ਆ। Ayrveda ਦੀ ਜੇ ਨਜ਼ਰ ਤੋਂ ਦੇਖਿਆ ਜਾਵੇ ਤਾਂ ਕਿਹੜੀ ਡਾਈਟ ਜਿਹੜੀ ਇਫੈਕਟ ਕਰਦੀ ਹੈ?
ਦੇਖੋ, ਅਗਰ ਆਪਾਂ ਡਾਈਟ ਦੀ ਗੱਲ ਕਰੀਏ, ਡਾਈਟ ਤਾਂ ਸਾਰੀਆਂ ਜਿਹੜੀਆਂ ਜੁਆਇੰਟਸ ਦੀ ਪ੍ਰੋਬਲਮ ਹੁੰਦੀਆਂ ਨੇ, ਉਹ ਵਾਤ ਤੋਂ ਸ਼ੁਰੂ ਹੁੰਦੀਆਂ ਨੇ। ਵਾਤ ਅਗਰ ਤੁਹਾਡੀ ਬਾਡੀ ਦੇ ਵਿੱਚ ਪ੍ਰਕੋਪਿਤ ਹੈ ਤਾਂ ਨੈਚੁਰਲੀ ਗੱਲ ਹੈ 80% ਪ੍ਰੋਬਲਮ ਤੁਹਾਨੂੰ ਡਾਈਟ ਦੇ ਕਰਕੇ ਹੀ ਹੋਊਗੀ, ਕਿਉਂਕਿ ਇਨਡਾਈਜੈਸ਼ਨ ਹੁੰਦਾ ਹੈ। ਜਿਵੇਂ ਤੁਸੀਂ ਅਗਰ ਆਪਣੀ ਡਾਈਟ ਦੇ ਵਿੱਚ ਜ਼ਿਆਦਾ ਪ੍ਰੋਟੀਨ ਲੈ ਰਹੇ ਹੋ, ਜ਼ਿਆਦਾ ਜਿਹੜਾ ਹੈਗਾ ਦਾਲਾਂ ਦਾ ਇਸਤੇਮਾਲ ਕਰ ਰਹੇ ਹੋ, ਨਾਨ ਵੈਜ ਖਾ ਰਹੇ ਹੋ, ਐਲਕੋਹਲ ਦਾ ਇਨਟੇਕ ਕਰ ਰਹੇ ਹੋ, ਜਿਵੇਂ ਬਜ਼ੁਰਗ ਬਹੁਤ ਜ਼ਿਆਦਾ ਇਹ ਚੀਜ਼ਾਂ ਦਾ ਇਸਤੇਮਾਲ ਕਰਦੇ ਆ, ਤਾਂ ਉਹਨਾਂ ਨੂੰ ਇਹ ਦਿੱਕਤਾਂ ਜ਼ਿਆਦਾ ਰਹਿਣ ਲੱਗ ਜਾਂਦੀਆਂ ਨੇ। ਇਹਨੂੰ ਆਪਾਂ ਏਜ ਰਿਲੇਟਡ ਪ੍ਰੋਬਲਮ ਵੀ ਕਹਿੰਦੇ ਆ। ਤਾਂ ਡਾਈਟ ਦੇ ਵਿੱਚ ਤੁਸੀਂ ਜਿਵੇਂ ਜ਼ਿਆਦਾ ਹੋ ਗਿਆ ਨਟਸ ਖਾ ਸਕਦੇ ਹੋ, ਐਵੋਕੈਡੋ ਖਾ ਸਕਦੇ ਹੋ। ਇਹ ਇਨਫਲੇਮੇਟਰੀ ਤੇ ਸੁਪਰ ਫੂਡਸ ਹੁੰਦੇ ਆ ਜਿਹੜੇ ਤੁਹਾਡੀ ਡਾਈਟ ਦੇ ਵਿੱਚ ਜਿਹੜੇ ਹੈਗੇ ਮੰਨੇ ਜਾਂਦੇ ਆ। ਤਾਂ ਇਹਦੇ ਵਿੱਚ ਤੁਸੀਂ ਜਦੋਂ ਆਪਣੀ ਡਾਈਟ ਦਾ ਧਿਆਨ ਰੱਖੋਗੇ ਤਾਂ ਤੁਹਾਡੀ ਨੈਚੁਰਲੀ 50-60% ਪ੍ਰੋਬਲਮ ਸੋਲਵ ਹੋ ਜਾਂਦੀ ਹੈ। Ayrveda ਦੇ ਵਿੱਚ ਅਗਰ ਆਪਾਂ ਦੇਖੀਏ ਤਾਂ ਬਹੁਤ ਸਾਰੀ ਇਦਾਂ ਦੀ ਰੈਮੇਡੀਜ਼ ਵੀ ਨੇ ਜਿਹੜੀਆਂ ਤੁਸੀਂ ਇਸ ਤੋਂ ਠੀਕ ਕਰ ਸਕਦੇ ਹੋ। ਜਿਵੇਂ ਗਾਂ ਦਾ ਘਿਓ ਖਾ ਸਕਦੇ ਹੋ ਤੁਸੀਂ, ਤੁਸੀਂ ਉਹਨੂੰ ਡੇਲੀ ਰੂਟੀਨ ਦੇ ਵਿੱਚ ਆਪਣੀ ਸਬਜ਼ੀ ਦੇ ਵਿੱਚ ਯੂਜ਼ ਕਰ ਸਕਦੇ ਹੋ, ਲਸਣ ਦਾ ਇਸਤੇਮਾਲ ਕਰ ਸਕਦੇ ਹੋ। ਤੁਹਾਨੂੰ ਤਿਲ ਦਾ ਤੇਲ ਮਿਲ ਜਾਂਦਾ ਹੈ, ਉਹ ਤੁਸੀਂ ਜਿਵੇਂ ਇੱਕ ਆਪਾਂ ਪੇਸ਼ੈਂਟਸ ਨੂੰ ਡਾਕਟਰ ਸ਼ਾਰਦਾ Ayrveda ਦੇ ਵਿੱਚ ਵੀ ਨਾ ਠੀਕ ਕਰਨ ਲਈ ਟਕੋਰ ਦੱਸਦੇ ਹਾਂ, ਜਿਹਦੇ ਵਿੱਚ ਤੁਸੀਂ ਕੀ ਕਰੋਗੇ, ਥੋੜਾ ਜਿਹਾ ਕੋਸਾ ਪਾਣੀ ਲੈ ਕੇ ਉਹਦੇ ਵਿੱਚ ਨਮਕ ਪਾ ਕੇ ਤੁਸੀਂ ਡਿਪ ਕਰਕੇ ਤੌਲੀਆ ਆਪਣੇ ਦੋਨੋਂ ਗੋਡਿਆਂ ਤੇ ਸਿਕਾਈ ਕਰਕੇ ਉਸ ਤੋਂ ਬਾਅਦ ਤਿਲ ਦੇ ਤੇਲ ਦੀ ਜਾਂ ਅਰੰਡੀ ਦੇ ਤੇਲ ਦੀ ਮਾਲਿਸ਼ ਵੀ ਕਰ ਸਕਦੇ ਹੋ। ਹਾਂਜੀ।
ਠੀਕ ਹੈ। ਜੇਕਰ ਗੱਲ ਕੀਤੀ ਜਾਵੇ ਕਿਹੜੇ ਉਹ ਕੰਡੀਸ਼ਨਸ ਹੁੰਦੀਆਂ, ਸਿੰਪਟਮਸ ਹੁੰਦੀ ਹੈ ਜਿੱਥੋਂ ਕਿ ਇਹ ਰੋਗ ਸ਼ੁਰੂਆਤ ਹੁੰਦੀ ਹੈ ਤੇ ਲੋਕ ਅਵੇਅਰ ਨਹੀਂ ਜ਼ਿਆਦਾ ਹੁੰਦੇ ਵੀ, ਪਰ ਉਹ ਉਸ ਪ੍ਰੋਬਲਮ ਦੇ ਵਿੱਚ ਆ ਜਾਂਦੇ, ਉਹ ਕਿਹੜੇ ਸਿੰਪਟਮ ਮੰਨ ਕੇ ਚੱਲੀਏ?
ਸਭ ਤੋਂ ਜ਼ਿਆਦਾ ਦੇਖੀਏ, ਪੇਸ਼ੈਂਟਸ ਜਿਹੜਾ ਜ਼ਿਆਦਾ ਦੇਰ ਬੈਠਣ ਕਰਕੇ ਪੇਸ਼ੈਂਟਸ ਜਿਹੜਾ ਹੈਗਾ, ਬੋਡੀ ਦੇ ਵਿੱਚ ਪੇਸ਼ੈਂਟਸ ਨੂੰ ਸਵੈਲਿੰਗ ਰਹਿਣ ਲੱਗ ਜਾਂਦੀ ਹੈ, ਸਟਿਫਨੈਸ ਹੋਣ ਲੱਗ ਜਾਂਦੀ ਹੈਗੀ ਹੈ, ਜਾਂ ਫਿਰ ਤੁਸੀਂ ਰਾਤ ਨੂੰ ਜਿਵੇਂ ਪ੍ਰੋਟੀਨ ਡਾਈਟ ਜ਼ਿਆਦਾ ਲੈ ਰਹੇ ਹੋ, ਦਾਲਾਂ ਦਾ ਇਸਤੇਮਾਲ ਕਰ ਰਹੇ ਹੋ, ਤਾਂ ਉਹ ਚੀਜ਼ਾਂ ਕਰਕੇ ਤੁਹਾਨੂੰ ਬਾਡੀ ਦੇ ਪੇਸ਼ੈਂਟਸ ਨੂੰ ਰੂਟੀਨ 'ਚ ਨਹੀਂ ਪਤਾ ਲੱਗਦਾ। ਉਹ ਖਾਂਦੇ ਰਹਿੰਦੇ, ਸੋਚਦੇ ਹੈਲਦੀ ਚੀਜ਼ਾਂ ਨੇ, ਅਸੀਂ ਖਾ ਰਹੇ ਹਾਂ, ਲੇਕਿਨ ਹੌਲੀ ਹੌਲੀ ਜਿਵੇਂ ਜਿਵੇਂ ਏਜ ਵੱਧਦੀ ਜਾਂਦੀ ਹੈ ਤਾਂ ਉਹਨਾਂ ਨੂੰ ਇਹ ਦਿੱਕਤਾਂ ਸ਼ੁਰੂ ਹੋਣ ਲੱਗ ਜਾਂਦੀਆਂ ਨੇ। ਤਾਂ ਕਿ ਅਗਰ ਕਿਸੇ ਨੂੰ ਵੀ ਇਦਾਂ ਦੀ ਕੋਈ ਵੀ ਦਿੱਕਤ ਹੁੰਦੀ ਹੈ ਤਾਂ ਉਹਨਾਂ ਨੂੰ ਡਾਕਟਰ ਨਾਲ ਕੰਸਲਟ ਕਰਨਾ ਚਾਹੀਦਾ ਹੈਗਾ। ਅਸੀਂ ਡਾਕਟਰ ਸ਼ਾਰਦਾ Ayrveda ਦੇ ਵਿੱਚ ਵੀ ਜਿਹੜਾ ਕਾਰਟਿਲੇਜ ਪੇਸ਼ੈਂਟਸ ਦਾ ਹੁੰਦਾ ਹੈ, ਉਹਨੂੰ ਨੈਚੁਰਲ ਤਰੀਕੇ ਨਾਲ ਬਣਾਉਂਦੇ ਆ, ਉਹਨੂੰ ਰੀਜਨਰੇਟ ਕਰਦੇ ਆ ਬਾਡੀ ਨੂੰ ਡਿਟੌਕਸੀਫਾਈ ਕਰਕੇ।
ਅੱਛਾ, ਇਹਦੇ ਵਿੱਚ ਇੱਕ ਹੋਰ ਕਨਸੈਪਟ ਵੀ ਮੈਮ, ਲਾਈਕ ਕੁਝ ਲੋਕ ਇਹ ਕਹਿੰਦੇ ਆ ਕਿ ਮੈਂ ਐਕਸਰਸਾਈਜ਼ ਕਰਦਾ, ਬਾਡੀ ਫਿਟਨੈਸ ਵਾਸਤੇ ਕਰਦਾ, ਭਾਵੇਂ ਉਹ ਰਨਿੰਗ ਦੀ ਗੱਲ ਹੋਵੇ, ਜੋਗਿੰਗ ਦੀ ਗੱਲ ਹੋਵੇ, ਸਪ੍ਰਿੰਟ ਦੀ ਗੱਲ ਹੋਵੇ ਜਾਂ ਜਿਮਿੰਗ ਦੀ ਗੱਲ ਹੋਵੇ, ਉਹਨਾਂ ਫਿਰ ਬੱਚਿਆਂ ਲੋਕਾਂ ਦੇ ਵਿੱਚ ਇਹ ਇਫੈਕਟ ਕਿਉਂ ਜ਼ਿਆਦਾ ਦੇਖਣ ਨੂੰ ਮਿਲਦਾ ਹੈ?
ਅਗਰ ਜਿਵੇਂ ਮੈਂ ਤੁਹਾਨੂੰ ਦੱਸਿਆ, lack of exercise, it means ਜਿਹੜੇ ਪੇਸ਼ੈਂਟਸ ਐਕਸਰਸਾਈਜ਼ ਨਹੀਂ ਕਰਦੇ, ਬਟ ਕਿਸੇ ਵੀ ਚੀਜ਼ ਦੀ ਓਵਰ ਚੀਜ਼ ਵੀ ਖਰਾਬ ਕਰਦੀ ਹੈ। ਅਗਰ ਤੁਸੀਂ ਬਹੁਤ ਜ਼ਿਆਦਾ weight beer ਕਰ ਰਹੇ ਹੋ ਤਾਂ ਤੁਹਾਨੂੰ ਕਮਰ ਦੀ ਪ੍ਰੋਬਲਮ ਵੀ ਰਹਿਣ ਲੱਗ ਜਾਂਦੀ ਹੈ, ਜਿਹਨੂੰ ਆਪਾਂ ਐਲਕਲਾਈਨ ਸਪੌਂਡਿਲਾਈਸਿਸ ਦੀ ਪ੍ਰੋਬਲਮ ਕਹਿੰਦੇ ਆ, ਜਾਂ ਫਿਰ ਤੁਸੀਂ ਜ਼ਿਆਦਾ ਵੇ ਪ੍ਰੋਟੀਨ ਕਈ ਜਿਮ ਫਰੀਕਰਸ ਖਾਂਦੇ ਆ। ਡਾਕਟਰ ਸ਼ਾਰਦਾ Ayrveda ਦੇ ਵਿੱਚ ਵੀ ਬਹੁਤ ਸਾਰੇ ਇਦਾਂ ਦੇ ਜਿਮ ਪੇਸ਼ੈਂਟਸ ਆਉਂਦੇ ਨੇ ਜਿਹੜੇ ਜਿਮ ਹੈਵੀ ਲਗਾਉਂਦੇ ਨੇ। ਤਾਂ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਜਿਮ ਜ਼ਿਆਦਾ ਨਹੀਂ ਲਗਾਉਣੀ ਚਾਹੀਦੀ, ਜ਼ਿਆਦਾ ਪ੍ਰੋਟੀਨ ਨਹੀਂ ਖਾਣਾ ਚਾਹੀਦਾ, ਜ਼ਿਆਦਾ ਹੈਵੀ weight beer ਨਹੀਂ ਕਰਨਾ ਚਾਹੀਦਾ। ਤੁਹਾਡੀ ਉਹਦੇ ਨਾਲ ਨਰਵਸ ਤੇ ਮਸਲਸ ਜਿਹੜੀਆਂ ਨੇ, ਉਹ ਆਪਾਂ ਤਾਂ ਸੋਚਦੇ ਹਾਂ ਕਿ ਬਾਡੀ ਫਿਟ ਰਹੂਗੀ, ਲੇਕਿਨ ਉਹ ਵੀਕ ਹੋ ਜਾਂਦੀਆਂ ਨੇ।
ਜੇਕਰ ਆਪਾਂ ਇਹਨੂੰ ਆਸਾਨ ਸ਼ਬਦਾਂ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰੀਏ, weight ਪੈ ਰਿਹਾ ਹਨਾ, ਗੋਡਿਆਂ ਤੇ weight ਪੈ ਰਿਹਾ ਜਾਂ ਆਪਣੇ ਜੁਆਇੰਟਸ ਤੇ weight ਪੈ ਰਿਹਾ, ਉਹ ਵੀਕ ਕਿਵੇਂ ਹੋ ਗਿਆ? ਉਹ ਤਾਂ I think ਐਵੇਂ ਨਹੀਂ ਵੀ ਉਹ ਜਦੋਂ ਆਪਾਂ ਡਾਈਟ ਨਾਲ ਦੀ ਨਾਲ ਖਾਵਾਂਗੇ ਉਹ ਤਾਂ ਸਟਰੋਂਗ ਹੋ ਜਾਣਾ।
ਦੇਖੋ, ਜੇ ਅਗਰ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਆਸਟੀਓਆਰਥਰਾਈਟਿਸ ਦੀ ਪ੍ਰੋਬਲਮ ਥਾਈ ਬੋਨ ਤੇ ਟੀਬੀਆ ਦੇ ਵਿੱਚ ਬਣਦੀ ਹੈ। ਅਗਰ ਤੁਸੀਂ ਕੋਈ ਵੀ ਮਸ਼ੀਨ 'ਚ weight ਚੱਕ ਰਹੇ ਹੋ ਜ਼ਿਆਦਾ, ਉਹ ਚਾਹੇ ਕਿੰਨੇ ਵੀ ਕੁਆਂਟਲ ਦਾ ਹੈਗਾ, ਅਗਰ ਤੁਸੀਂ ਉਹ ਚੱਕ ਰਹੇ ਹੋ, ਤੁਹਾਡੀ ਨਰਵਸ, ਤੁਹਾਨੂੰ ਨਹੀਂ ਪਤਾ ਤੁਸੀਂ ਜਿਵੇਂ ਡਾਈਟ ਕਿੰਨੀ ਲੈ ਰਹੇ ਹੋ, ਅਗਰ ਤੁਹਾਡੀ ਬਾਡੀ ਨੂੰ ਨਰਿਸ਼ਮੈਂਟ ਪ੍ਰੋਪਰ ਨਹੀਂ ਜਾ ਰਹੀ ਹੈਗੀ ਤਾਂ ਉਹਦੇ ਕਰਕੇ ਅੰਦਰ ਕੀ ਚੱਲ ਰਿਹਾ ਉਹ ਤੁਹਾਨੂੰ ਬਾਹਰ ਨਹੀਂ ਪਤਾ ਲੱਗਦਾ ਹੈਗਾ। ਤਾਂ ਉਹਦੇ ਕਰਕੇ ਤੁਸੀਂ ਜ਼ਿਆਦਾ weight ਚੱਕਦੇ ਹੋ, ਜ਼ਿਆਦਾ ਜਿਹੜੇ ਮੋਟਾਪੇ ਵਾਲੇ ਪੇਸ਼ੈਂਟਸ ਹੁੰਦੇ ਉਹਨਾਂ 'ਚ ਦੇਖੀ ਜਾਂਦੀ ਹੈ ਦਿੱਕਤ, ਤਾਂ ਤੁਹਾਡੀਆਂ ਨਰਵਸ ਦੇ ਵਿੱਚ ਜਿਹੜਾ ਬਲੱਡ ਸਪਲਾਈ ਹੈ ਨਾ, ਉਹ ਰੁਕ ਜਾਂਦਾ ਹੈ, ਉਹ ਬੋਨਸ ਨੂੰ ਨਹੀਂ ਜਾਂਦਾ ਹੈਗਾ, ਆਪਸ 'ਚ ਬੋਨਸ ਏਦਾਂ ਰਬ ਹੋਣ ਲੱਗ ਜਾਂਦੀਆਂ ਨੇ, ਉਹਦੇ ਕਰਕੇ ਤੁਹਾਨੂੰ ਇਹ ਪ੍ਰੋਬਲਮ ਹੋ ਸਕਦੀ ਹੈ।
ਜੇਕਰ ਇੰਜ ਆਖ ਲਈਏ ਕਿ ਅੱਜ ਕੱਲ੍ਹ ਸਾਰੇ ਲੋਕ ਕੀ ਕਰਦੇ ਆ ਕਿ YouTube ਤੇ ਵੀਡੀਓਜ਼ ਦੇਖ ਲਈਆਂ, ਐਕਸਰਸਾਈਜ਼ ਲਾਉਣ ਦੀਆਂ ਵੀਡੀਓਜ਼ ਦੇਖ ਲਈਆਂ, ਥੋੜਾ ਟ੍ਰੇਨਿੰਗ ਤੋਂ ਵੀ, ਟ੍ਰੇਨਰ ਤੋਂ ਵੀ ਸਿੱਖ ਲਏ ਹਨਾ, ਬਟ ਉਹ ਆਪਣੇ ਜਿਹੜੇ ਬਾਡੀ ਦਾ ਐਗਜ਼ੈਕਟ ਕਿਵੇਂ ਦੀ ਐਕਸਰਸਾਈਜ਼ ਲਾਉਣੀ ਹੈ ਜਾਂ ਕੀ ਖਾਣਾ ਹੈ, ਉਹ ਨਹੀਂ, ਮਤਲਬ ਉਹ ਪਹਿਲਾਂ ਨਹੀਂ ਸਟੱਡੀ ਕਰਦੇ ਆ। ਕੁਝ ਲੋਕ ਕਹਿੰਦੇ ਕਿ ਮੋਟਾਪਾ ਮੇਰਾ ਜ਼ਿਆਦਾ ਆ, ਮੈਂ ਸਵੇਰੇ ਉੱਠ ਕੇ ਕੋਸੇ ਪਾਣੀ ਦੇ ਵਿੱਚ ਸ਼ਹਿਦ ਯੂਜ਼ ਕਰ ਲਾਂ, ਇਨਟੇਕ ਕਰ ਲਾਂ ਜਾਂ ਲੈਮਨ ਦਾ ਇਨਟੇਕ ਕਰ ਲਾਂ। ਕਈਆਂ ਨੂੰ ਸੂਟ ਨਹੀਂ ਬਹਿੰਦਾ ਇਹ ਚੀਜ਼ਾਂ ਵਾਸਤੇ। ਕੀ ਪੇਸ਼ੈਂਟਸ ਅਜਿਹਾ ਕਰਨ ਜਾਂ ਅੱਜ ਦੀ ਯੂਥ ਜਿਹੜੀ ਹੈ ਕਰਨ ਕਿ ਉਹ ਐਕਸਰਸਾਈਜ਼ ਕਰਨ ਤੋਂ ਪਹਿਲਾਂ ਜਾਂ ਆਪਣੀ ਬਾਡੀ ਫਿਟਨੈਸ ਕਰਨ ਤੋਂ ਪਹਿਲਾਂ ਅਵੇਅਰ ਹੋ ਜਾਣ?
ਬਿਲਕੁਲ। ਦੇਖੀਏ, ਜਿਹੜੇ ਤੁਸੀਂ ਅਗਰ ਤੁਹਾਨੂੰ ਕੋਈ ਇਦਾਂ ਦੀ ਕਨਫਿਊਜ਼ਨ ਹੈ ਕਿ ਸਾਨੂੰ ਕਿਸ ਚੀਜ਼ ਦੀ ਪ੍ਰੋਬਲਮ ਹੈਗੀ ਹੈ, ਤਾਂ ਤੁਸੀਂ ਬਹੁਤ ਸਾਰੇ ਇਦਾਂ ਦੇ ਪਲਾਨਸ ਡਾਕਟਰ ਤੋਂ, ਜਿਵੇਂ ਅਸੀਂ ਵੀ ਡਾਕਟਰ ਸ਼ਾਰਦਾ Ayrveda ਤੋਂ ਡਾਈਟ ਪਲਾਨਸ ਬਣਾਉਂਦੇ ਆ। ਕੋਈ ਵੀ ਪੇਸ਼ੈਂਟ ਮਰੀਜ਼ ਪੇਟ ਦਾ ਹੈਗਾ, ਜੁਆਇੰਟਸ ਦਾ ਹੈਗਾ, ਉਦੋਂ ਉਸੇ ਪ੍ਰਕਿਰਤੀ ਦੇ ਅਕੋਰਡਿੰਗ, ਜੇ ਵਾਤ ਦਾ ਹੈ ਤਾਂ ਵਾਤ ਪਿੱਤ ਦੋਸ਼ ਦੇ ਅਕੋਰਡਿੰਗ ਨਾ ਆਪਾਂ ਉਸ ਅਕੋਰਡਿੰਗ ਪਲਾਨਸ
ਅੱਛਾ, ਇਹ ਵਾਤ ਦੋਸ਼ ਵੀ ਮਾੜਾ ਜੇ ਆਸਾਨ ਸ਼ਬਦਾਂ ਦੇ ਕਹਿਣਾ ਵੀ ਕੀ ਕਹਿ ਸਕਦੇ?
ਇਹ ਦੇਖੀਏ, ਅਗਰ ਆਪਾਂ ਗੱਲ ਕਰੀਏ, ਸਾਡੇ Ayrveda ਦੇ ਅਨੁਸਾਰ ਤਿੰਨ ਦੋਸ਼ ਹੁੰਦੇ ਆ, ਵਾਤ, ਪਿੱਤ ਤੇ ਕਫ। ਜਿਹੜੇ ਵਾਤ, ਪਿੱਤ, ਕਫ ਹੁੰਦੇ ਆ, ਇਹ ਅਗਰ ਆਪਾਂ ਇਹਨੂੰ ਦੋਸ਼ ਕਿਉਂ ਕਹਿੰਦੇ ਆ? ਕਿਉਂਕਿ ਆਪਣੀ ਬਾਡੀ ਦੇ ਵਿੱਚ ਜਾ ਕੇ ਦੂਸ਼ਿਤ ਕਰਦੇ ਆ। ਅਗਰ ਸਭ ਤੋਂ ਗੱਲ ਕਰੀਏ ਵਾਤ ਦੀ, ਤਾਂ ਵਾਤ ਦੇ ਵਿੱਚ ਨਾ 80% ਪ੍ਰੋਬਲਮਸ ਦੇਖੀ ਜਾਣਗੀਆਂ। ਤੁਸੀਂ ਪਿੱਤ ਤੇ ਕਫ ਨੂੰ ਮਿਲਾਓਗੇ ਨਾ, ਦੋਨੋਂ ਮਿਲਾ ਕੇ ਵੀ ਵਾਤ ਦੀਆਂ ਪ੍ਰੋਬਲਮਸ 80 ਹੈ, ਪਿੱਤ ਦੀ ਹੋਣਗੀਆਂ 40 ਤੇ ਕਫ ਦੀਆਂ ਹੋਣਗੀਆਂ 20। ਤਾਂ ਵਾਤ ਨੂੰ ਅਗਰ ਇੰਬੈਲੈਂਸ ਤੁਸੀਂ ਕਰ ਦਿੱਤਾ ਤਾਂ ਤੁਹਾਡੀ ਸਾਰੀ ਬਾਡੀ ਜਿਹੜੀ ਹੈ ਇੰਬੈਲੈਂਸ ਹੋ ਜਾਂਦੀ ਹੈ। ਤਾਂ ਵਾਤ ਦੇ ਵਿੱਚ ਬੇਸਿਕਲੀ ਅਗਰ ਤੁਸੀਂ ਕੁਝ ਵੀ ਖਾ ਰਹੇ ਹੋ ਤਾਂ ਤੁਹਾਡੀ ਜਿਹੜੀ ਬਾਡੀ ਦੇ ਵਿੱਚ ਜਾ ਕੇ ਜੰਮਣ ਲੱਗ ਜਾਂਦਾ ਹੈ, ਆਮ ਰਸ ਬਣ ਜਾਂਦਾ ਹੈ, ਤਾਂ ਉਹਦੇ ਕਰਕੇ ਵੀ ਤੁਹਾਨੂੰ ਇੰਡਾਈਜੈਸ਼ਨ ਦੀ ਪ੍ਰੋਬਲਮ ਹੋਊਗੀ। ਇੰਡਾਈਜੈਸ਼ਨ ਬਣੂਗਾ ਤਾਂ ਤੁਹਾਨੂੰ ਨੈਚੁਰਲੀ ਗੱਲ ਹੈ ਜੁਆਇੰਟਸ ਦੀ ਪ੍ਰੋਬਲਮ ਹੋਊਗੀ, ਕਿਉਂਕਿ ਵਾਤ ਦਾ ਗੁਣ ਹੀ ਹੈਗਾ ਬਾਡੀ ਦੇ ਵਿੱਚ ਰੁਕਸ਼ਤਾ ਪੈਦਾ ਕਰਨਾ। ਹਾਂਜੀ।
ਜੇਕਰ ਤੁਹਾਡੇ ਕੋਲੇ ਪੇਸ਼ੈਂਟਸ ਆਉਣ, ਇਸ ਤਰ੍ਹਾਂ ਦੇ ਆਉਣ ਜਿਹੜੇ ਕਿ ਤੁਹਾਨੂੰ ਕਹਿੰਦੇ ਵੀ ਸਾਡਾ ਡੇਲੀ ਸਟਰਕਚਰ ਬਣਾ ਦਿਓ, ਭਾਵੇਂ ਐਕਸਰਸਾਈਜ਼ ਭਾਵੇਂ ਡਾਈਟ ਦਾ ਹੋਵੇ, ਤਾਂ Ayrveda ਦੇ ਵਿੱਚ ਉਹ ਕਿਹੜੀਆਂ ਚੀਜ਼ ਜਿਹੜੀਆਂ ਮੇਨ ਵਾ, ਕੋਈ ਤੁਸੀਂ ਮੈਡੀਸਨ ਦਿੰਦੇ ਹੋ, ਕੋਈ ਤੁਸੀਂ ਕੀ ਚੀਜ਼ ਦਿੰਦੇ ਹੋ ਫਿਰ?
ਸਾਡੇ ਡਾਕਟਰ ਸ਼ਾਰਦਾ Ayrveda ਵਿੱਚ ਬਹੁਤ ਸਾਰੇ ਇੱਦਾਂ ਦੇ ਪੇਸ਼ੈਂਟਸ ਹੁੰਦੇ ਆ, ਜਿਵੇਂ ਗਠੀਏ ਦੇ ਹੋ ਗਏ, ਗੋਡਿਆਂ ਦੇ ਹੋ ਗਏ, ਬਹੁਤ ਠੀਕ ਹੋ ਕੇ ਜਾਂਦੇ ਆ। 50-60% ਜਿਹੜੀ ਹੈਗੀ ਹੈ ਮੈਡੀਸਿਨ ਅਸਰ ਕਰਦੀ ਹੈ ਤੇ 40% ਅਗਰ ਤੁਸੀਂ ਦੇਖੋ ਡਾਈਟ ਮੈਟਰ ਕਰਦੀ ਹੈ। ਤਾਂ ਆਪਾਂ ਪੇਸ਼ੈਂਟਸ ਨੂੰ ਦੱਸਦੇ ਹਾਂ ਕਿ ਸਵੇਰ ਉੱਠ ਕੇ ਤੁਸੀਂ ਕੋਸਾ ਪਾਣੀ ਪੀ ਸਕਦੇ ਹੋ, ਡੇਲੀ ਰੂਟੀਨ ਦੇ ਵਿੱਚ ਤੁਸੀਂ ਐਕਸਰਸਾਈਜ਼ ਕਿਹੜੀ ਲਗਾਣੀ ਹੈ, ਪੇਸ਼ੈਂਟਸ ਦੇ ਅਕੋਰਡਿੰਗ ਦੇਖ ਕੇ ਦੱਸਦੇ ਹਾਂ ਉਹਨਾਂ ਨੂੰ। ਮੈਡੀਸਿਨ ਦਾ ਇੱਕ ਕੰਬੀਨੇਸ਼ਨ ਬਣਾ ਕੇ ਦਿੰਦੇ ਹਾਂ, ਜਿਵੇਂ ਬਹੁਤ ਸਾਰੀ ਮੈਡੀਸਿਨਸ ਆਪਾਂ ਤ੍ਰਿਫਲਾ ਵੀ ਦੇ ਸਕਦੇ ਹਾਂ ਜਾਂ ਤੁਸੀਂ ਤਿਲ ਦਾ ਤੇਲ, ਜਿਵੇਂ ਮੈਂ ਪਹਿਲਾਂ ਵੀ ਦੱਸਿਆ, ਇਸਤੇਮਾਲ ਕਰ ਸਕਦੇ ਹੋ। ਡਾਈਟ ਪਲਾਨਸ ਪੇਸ਼ੈਂਟ ਦੇ ਅਕੋਰਡਿੰਗ ਬਣਾ ਕੇ ਦਿੰਦੇ ਹਾਂ ਤੇ ਕੁਝ ਮੈਡੀਸਿਨਸ ਅਸਰ ਕਰਦੀਆਂ ਨੇ।
ਠੀਕ ਹੈ। ਅੱਛਾ, Ayrveda ਦੇ ਵਿੱਚ ਇਹ ਵੀ ਚੀਜ਼ ਬੜੀ, ਕਿਉਂਕਿ ਜਿਹੜੇ ਪੁਰਾਣੇ ਵੈਦ ਬੈਠੇ ਆ, ਅੱਜ ਕੱਲ ਆਪਾਂ ਜਿਹਨੂੰ ਵੈਦ ਨੂੰ ਡਾਕਟਰ ਭਾਸ਼ਾ ਦੇ ਵਿੱਚ ਆ ਚਲੇ ਗਏ ਆ, ਉਹ ਨਬਜ਼ ਬਹੁਤ ਫੜਦੇ ਸੀ Ayrveda ਦੇ ਵਿੱਚ। ਨਬਜ਼ ਫੜ ਕੇ ਭਾਵੇਂ ਕੋਈ ਤੰਦਰੁਸਤ ਬੰਦਾ, ਉਹਨੂੰ ਦੱਸਦੇ ਤੂੰ ਭਾਈ ਤੰਦਰੁਸਤ ਨਹੀਂ ਆ। ਠੀਕ ਆ। ਇਸੇ ਤਰ੍ਹਾਂ ਕੀ ਇਹ ਤੁਹਾਡੇ ਅੱਜ ਕੱਲ ਵੀ ਇਸ ਤਰ੍ਹਾਂ ਸਭ ਕੁਝ ਚੱਲਦਾ ਹੈ?
ਬਿਲਕੁਲ, ਅਸੀਂ Ayrveda ਦੇ ਅਨੁਸਾਰ ਪੁਰਾਣੀ ਚੀਜ਼ਾਂ ਨੂੰ ਹੀ ਲੈ ਕੇ, ਪੁਰਾਣਾ ਨੂੰ ਲੈ ਕੇ ਚੱਲਦੇ ਹਾਂ। ਇਹਦੇ ਵਿੱਚ ਕੀ ਹੁੰਦਾ ਸੀ, ਪੇਸ਼ੈਂਟ ਨੂੰ ਜਿਹੜੀ ਉਹਦੀ ਪ੍ਰਕਿਰਤੀ ਹੈ, ਪਹਿਲਾ ਗੱਲ ਤਾਂ ਅਸੀਂ ਜਦੋਂ ਵੀ ਪੇਸ਼ੈਂਟ ਦੀ ਨਾੜੀ ਚੈੱਕ ਕਰਦੇ ਹਾਂ, ਖਾਲੀ ਪੇਟ ਚੈੱਕ ਕਰਾਂਗੇ। ਖਾਲੀ ਪੇਟ ਚੈੱਕ ਕਰਕੇ ਸਾਨੂੰ ਪੇਸ਼ੈਂਟ ਦਾ ਅੰਦਰ ਕੀ ਚੱਲ ਰਿਹਾ ਉਹ ਪਤਾ ਲੱਗ ਜਾਂਦਾ ਹੈ। ਬਲੱਡ ਜਿਹੜੀ ਹੁੰਦੀ ਹੈ ਸਪਲਾਈ ਕਿੰਨੀ ਕੁ ਚੱਲ ਰਹੀ ਹੈ, ਜਾਂ ਪੇਸ਼ੈਂਟ ਵਾਤ ਪ੍ਰਕਿਰਤੀ ਦਾ ਹੈ, ਪਿੱਤ ਦਾ ਹੈ, ਪਾ ਦਾ ਜਾਂ ਕਫ ਦਾ ਹੈਗਾ, ਤਾਂ ਉਹ ਤਿੰਨਾਂ ਚੀਜ਼ਾਂ ਸਾਨੂੰ ਪਤਾ ਲੱਗ ਜਾਂਦੀਆਂ ਨੇ। ਉਸ ਅਕੋਰਡਿੰਗ ਆਪਾਂ ਪੇਸ਼ੈਂਟਸ ਨੂੰ ਦੱਸਦੇ ਹਾਂ। ਇਹ ਚੀਜ਼ਾਂ ਬਿਲਕੁਲ ਮੈਟਰ ਕਰਦੀਆਂ ਨੇ। ਅਗਰ ਤੁਸੀਂ ਨਾੜੀ ਤੋਂ ਪਤਾ ਲਗਾ ਰਹੇ ਹੋ ਤਾਂ ਸਾਨੂੰ ਰਿਪੋਰਟਸ ਦੀ ਵੀ ਲੋੜ
ਲਾਈਕ ਨਾੜੀ ਫੜ ਕੇ ਜੇ ਗੋਡਿਆਂ ਦੀ ਪ੍ਰੋਬਲਮ ਹੈ ਜਾਂ ਜੁਆਇੰਟ ਪੇਨ ਦੀ, ਇਹ ਵੀ ਪਤਾ ਚੱਲ ਜਾਂਦੀ ਹੈ?
ਬਿਲਕੁਲ, ਨਾੜੀ ਫੜ ਕੇ ਪੇਸ਼ੈਂਟ ਦੇ ਵਿੱਚ ਅੰਦਰ ਕਿੰਨਾ ਕੁ ਫਲੋ ਚੱਲ ਰਿਹਾ ਹੈ ਜਾਂ ਕਿਸ ਚੀਜ਼ ਦੀ ਕੈਲਸ਼ੀਅਮ ਦੀ ਕਮੀ ਹੈਗੀ ਹੈ, ਤਾਂ ਇਹ ਚੀਜ਼ਾਂ ਸਾਨੂੰ ਬਿਲਕੁਲ ਪਤਾ ਲੱਗ ਜਾਂਦੀਆਂ।
ਅੱਜ ਕੱਲ੍ਹ ਜਿਵੇਂ ਦੇਖਿਆ ਗਿਆ ਹੈ ਕਿ ਲੇਡੀਜ਼ ਆ, ਹਨਾ, ਵਰਕਿੰਗ ਵੂਮਨਸ ਹੈਗੀਆਂ ਵਾ, ਉਹ ਕਿਤੇ ਨਾ ਕਿਤੇ ਇਨ ਫਿਊਚਰ ਦੇ ਵਿੱਚ ਉਹਨਾਂ ਨੂੰ ਪਤਾ ਨਹੀਂ ਚੱਲਦਾ, ਪਰ ਉਹ ਪ੍ਰੋਬਲਮਸ ਵਿੱਚ ਆ ਜਾਂਦੀਆਂ ਵਾ, ਕਿਉਂਕਿ ਓਲਡ ਏਜ ਦੇ ਵਿੱਚ ਤਾਂ ਆਪਾਂ ਇੱਕ ਸਮਝ ਜਾਂਦੇ ਆ ਵੀ ਹਾਂ ਓਲਡ ਏਜ ਹੋ ਗਈ ਆ, ਥੋੜ੍ਹੀ ਜਿਹੀ ਸਾਡੇ ਵੀਕ ਹੋ ਗਏ, ਸਾਰੇ ਪਾਰਟ ਹੋ ਗਏ, ਇਸ ਕਰਕੇ ਆ। ਅੱਛਾ, ਜੇਕਰ ਓਲਡ ਏਜ ਦੀ ਗੱਲ ਕੀਤੀ ਜਾਵੇ, ਉਹਨਾਂ ਦੀ ਜਿਹੜੀ ਪ੍ਰੋਬਲਮ ਹੁੰਦੀ ਹੈ, ਉਹਨਾਂ ਨੂੰ ਕਿੰਨੇ ਟਾਈਮ 'ਚ ਟ੍ਰੀਟਮੈਂਟ ਹੋ ਜਾਂਦਾ ਹੈ?
ਜ਼ਿਆਦਾਤਰ ਤੁਸੀਂ ਅਗਰ ਦੇਖੋਗੇ ਨਾਰਮਲ ਆਪਣੇ ਪੰਜਾਬ 'ਚ, ਇੰਡੀਆ 'ਚ ਲਗਾ ਲਓ, ਤਾਂ ਫੀਮੇਲਸ ਦੇ ਵਿੱਚ ਇਹ ਪ੍ਰੋਬਲਮ ਜ਼ਿਆਦਾ ਦੇਖੀ ਜਾਂਦੀਆਂ ਨੇ, ਕਿਉਂਕਿ ਇੱਕ ਤਾਂ ਉਹਨਾਂ ਦੇ ਦੇਖੋ ਆਸਟੀਓ ਪ੍ਰੋਸੈਸ ਵੀ ਆਪਾਂ ਕਹਿ ਸਕਦੇ ਹਾਂ, ਕਿਉਂਕਿ ਇਹਨਾਂ ਦੇ ਵਿੱਚ ਨਾ ਮੀਨੋਪੌਜ਼ ਦੀ ਪ੍ਰੋਬਲਮ ਹੁੰਦੀ ਹੈ ਆਫਟਰ 40 45। ਤਾਂ ਜਦੋਂ ਮੀਨੋਪੌਜ਼ ਦੀ ਪ੍ਰੋਬਲਮ ਹੋਣ ਲੱਗ ਜਾਂਦੀ ਹੈ ਤਾਂ ਉਹਨਾਂ ਦੀ ਹੱਡੀਆਂ ਖਰਾਬ ਹੋਣ ਲੱਗ ਜਾਂਦੀਆਂ ਨੇ, ਓਸਟੋਪੀਨੀਆ ਹੋਣ ਲੱਗ ਜਾਂਦਾ ਹੈਗਾ। ਤਾਂ ਆਪਾਂ ਨੈਚੁਰਲ ਤਰੀਕੇ ਨਾਲ, ਜਿਵੇਂ ਤੁਸੀਂ ਸੌਂਠ, ਹਲਦੀ ਤੇ ਮੇਥੀ, ਐਦਾਂ ਦੀਆਂ ਤ੍ਰਿਕਟੂ ਦੀਆਂ ਚੀਜ਼ਾਂ ਜਿਵੇਂ ਬਣਾ ਕੇ ਆਪਾਂ ਪੇਸ਼ੈਂਟਸ ਨੂੰ ਦੱਸਦੇ ਹਾਂ ਤਾਂ ਕਿ ਉਹਦੀ ਜਿਹੜੀ ਦਿੱਕਤਾਂ ਨੇ, ਉਹਦੀ ਹੱਡੀਆਂ ਨੇ, ਨੈਚੁਰਲ ਤਰੀਕੇ ਨਾਲ ਠੀਕ ਹੋ ਜਾਣ।
ਓਕੇ, ਇਸ ਸਭ ਦੇ ਵਿੱਚ ਜੇਕਰ ਇਹਨਾਂ ਸਵਾਲਾਂ ਦੇ ਵਿੱਚ, ਜਿਵੇਂ ਆਪਾਂ ਕਹਿੰਦੇ ਸੀ ਅੱਜ ਕੱਲ੍ਹ ਵਰਕਿੰਗ ਵੂਮਨਸ ਹੈਗੀਆਂ, ਸਿਟਿੰਗ ਦੀ ਗੱਲ ਹੋਵੇ, ਐਕਸਰਸਾਈਜ਼ ਦੀ ਗੱਲ ਹੋਵੇ, ਜਾਂ ਨਾ ਕੋਈ ਉਹ ਜੌਬ ਕਰਦੀ ਹੈ, ਨਾ ਐਕਸਰਸਾਈਜ਼ ਕਰਦੀ ਹੈ, ਘਰ ਦਾ ਕੰਮ ਕਰਦੀ ਹੈ, ਫਿਰ ਉਹਨਾਂ ਦੇ ਵਿੱਚ ਕਿਉਂ ਇਹ ਪ੍ਰੋਬਲਮ ਆ?
ਉਹਨਾਂ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ 80% ਡਾਈਟ। ਅਗਰ ਉਹ ਸਾਰਾ ਦਾ ਧਿਆਨ ਰੱਖਦੀਆਂ ਨੇ, ਘਰ ਦੇ ਵਿੱਚ ਹਸਬੰਡ ਕੀ ਕਰ ਰਿਹਾ, ਬੱਚਾ ਕੀ ਕਰ ਰਿਹਾ, ਸਾਰੇ ਦਾ ਧਿਆਨ ਰੱਖਦੀ, ਲੇਕਿਨ ਆਪਣਾ ਧਿਆਨ ਨਹੀਂ ਰੱਖਦੀਆਂ। ਜ਼ਿਆਦਾ ਜੁਆਇੰਟਸ ਦੀ ਪ੍ਰੋਬਲਮ ਦੇਖੀ ਜਾਂਦੀਆਂ ਨੇ, ਡਾਇਬੀਟੀਜ਼ ਦੀ ਪ੍ਰੋਬਲਮ ਲੇਡੀਜ਼ ਨੂੰ ਹੁੰਦੀਆਂ ਨੇ, ਤਾਂ ਉਹ ਆਪਣੀ ਡਾਈਟ ਦਾ ਬਿਲਕੁਲ ਧਿਆਨ ਨਹੀਂ ਰੱਖਦੀਆਂ ਕਿ ਉਹ ਡੇਲੀ ਰੂਟੀਨ 'ਚ ਕੀ ਖਾ ਰਹੀਆਂ। ਜੋ ਵੀ ਸਾਰਿਆਂ ਦਾ ਬਚਾ ਕੁਚਾ ਹੁੰਦਾ, ਉਹ ਖਾ ਲੈਣਗੀਆਂ ਜਾਂ ਰਾਤ ਦਾ ਬਾਸੀ ਖਾਣਾ ਖਾਂਦੀਆਂ ਨੇ। ਬਾਸੀ ਖਾਣੇ ਨਾਲ ਵਾਤ ਬਹੁਤ ਵੱਧਦਾ ਹੈ। ਇਹ ਚੀਜ਼ਾਂ ਵੀ ਮੈਟਰ ਕਰਦੀਆਂ।
ਬਹੁਤ ਪੇਸ਼ੈਂਟਸ ਦੇ ਵਿੱਚ, ਜੇਕਰ ਪੇਸ਼ੈਂਟਸ ਦੀ ਗੱਲ ਨਾ ਕਰੀਏ, ਲੋਕਾਂ ਦੇ ਵਿੱਚ ਸੁਣਨ ਨੂੰ ਮਿਲਦਾ ਹੈ ਕਿ ਮੇਰੇ ਤਿੱਖੀ ਚੀਜ਼ ਪੈਂਦੀ ਹੈ, ਬਹੁਤ ਸਵੀਅਰ ਪੇਨ ਹੁੰਦੀ ਹੈ ਨਾ, ਉਹ ਕੀ ਕਾਰਨ ਕੀ ਬਣ ਜਾਂਦੇ ਆ?
ਜਦੋਂ ਆਪਣਾ ਕਾਰਟਿਲੇਜ ਖਤਮ ਹੋਣਾ ਸ਼ੁਰੂ ਹੋ ਜਾਂਦਾ ਹੈ ਜੁਆਇੰਟਸ ਦੇ ਵਿੱਚ ਨਾ, ਤਾਂ ਜਿਹੜੀਆਂ ਆਪਣੀ ਬੋਨਸ ਹੁੰਦੀਆਂ ਨੇ, ਉਹ ਆਪਸ ਦੇ ਵਿੱਚ ਏਦਾਂ ਰਬ ਹੋਣ ਲੱਗ ਜਾਂਦੀਆਂ ਨੇ। ਜਦੋਂ ਰਬ ਹੋਣਗੀਆਂ, ਨੈਚੁਰਲੀ ਗੱਲ ਹੈ, ਜਦੋਂ ਤੁਸੀਂ ਕਿਸੇ ਵੀ ਚੀਜ਼ ਨੂੰ ਏਦਾਂ ਆਪਸ 'ਚੋਂ ਕਰੋਗੇ ਤਾਂ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਇੱਕ ਸੂਈ ਜਿਹੀ ਚੁਭਨ ਹੋਏਗੀ। ਤਾਂ ਉਹਦਾ ਮਤਲਬ ਇਹੀ ਹੁੰਦਾ ਹੈ ਕਿ ਤੁਹਾਡਾ ਜਿਹੜਾ ਸ਼ੁਰੂਆਤ ਹੈ, ਮਤਲਬ ਉਹ ਚੀਜ਼ ਫਸਟ ਸਟੇਜ ਤੇ ਹੁੰਦੀ ਹੈ, ਤੁਹਾਨੂੰ ਸਵੈਲਿੰਗ ਹੋਣ ਲੱਗ ਜੂਗੀ, ਹੌਲੀ ਹੌਲੀ ਤੁਹਾਨੂੰ ਸਟਿਫਨੈਸ ਜਿਹੜੀ ਹੈ ਹੋਣ ਲੱਗ ਜੂਗੀ। ਜਿਹੜੀ ਚੁਭਨ ਹੁੰਦੀ ਹੈ, ਉਹਨੂੰ ਆਪਾਂ ਹੀ ਆਸਟੀਓਆਰਥਰਾਈਟਿਸ ਦੀ ਪ੍ਰੋਬਲਮ ਹੀ ਕਵਾਂਗੇ ਬੇਸਿਕਲੀ।
ਦਰਸ਼ਕਾਂ ਨੂੰ ਸਿਰਫ ਇਹ ਚੀਜ਼ਾਂ ਇਸ ਕਰਕੇ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿਉਂਕਿ ਸਾਡੇ ਕੋਲ ਸਵਾਲ ਬੜੇ ਆਏ ਹੋਏ ਸਨ, ਜਿਹੜੇ ਮੋਟੇ-ਮੋਟੇ ਸਵਾਲ ਆ ਉਹਨਾਂ ਨੂੰ ਲੈਣ ਦੀ ਕੋਸ਼ਿਸ਼ ਕੀਤੀ ਆ। ਤੇ ਆਖਰ ਦੇ ਵਿੱਚ ਅਸੀਂ ਇੱਕ ਸ਼ਾਰਟ ਦੇ ਵਿੱਚ ਮੈਮ ਜੇਕਰ ਗੱਲ ਕੀਤੀ ਜਾਵੇ, ਆਪਾਂ ਲੱਛਣਾਂ ਦੀ ਗੱਲ ਕਰ ਲਈ ਹੈ, ਇਲਾਜ ਤੇ ਆ ਜਾਂਦੇ ਆ। ਇੱਕ ਤਾਂ ਕਿੰਨੀਆਂ ਸਟੇਜਸ ਹੋ ਜਾਂਦੀਆਂ ਜਿਹੜੀਆਂ ਐਨ ਕਹਿੰਦੇ ਕਿ ਡੇਂਜਰਸ ਲੈਵਲ ਤੱਕ ਪਹੁੰਚ ਗਿਆ ਬੰਦਾ, ਤੇ ਇਲਾਜ ਕੀ ਕੀ ਮੰਨ ਕੇ ਚੱਲੀਏ?
ਅਗਰ ਤੁਸੀਂ ਇਹਦੀ ਟ੍ਰੀਟਮੈਂਟ ਦੀ ਗੱਲ ਕਰੋ ਤਾਂ ਤੁਹਾਨੂੰ ਅਗਰ ਪਹਿਲਾਂ ਹੀ ਇਹ ਚੀਜ਼ ਪਤਾ ਲੱਗੀ, ਪਹਿਲਾਂ ਤਾਂ ਜਿਹੜੇ ਮੈਂ ਤੁਹਾਨੂੰ ਪ੍ਰੀਕਾਸ਼ਨਸ ਦੱਸੇ ਉਹ ਤੁਸੀਂ ਯੂਜ਼ ਕਰ ਸਕਦੇ ਹੋ ਤਾਂ ਕਿ ਤੁਸੀਂ ਵਾਤ ਵਾਲੀਆਂ ਚੀਜ਼ਾਂ ਤੋਂ ਬਚੋ। ਅਗਰ ਤੁਹਾਨੂੰ ਇਹ ਪ੍ਰੋਬਲਮ ਹੋ ਗਈ ਹੈ ਬੇਸਿਕਲੀ, ਤਾਂ ਤੁਸੀਂ ਜਿਵੇਂ ਡਾਈਟ ਦਾ ਧਿਆਨ ਰੱਖੋ, ਸਭ ਤੋਂ ਜ਼ਿਆਦਾ ਇਹਦੇ ਚ ਡਾਈਟ ਮੈਟਰ ਕਰਦੀ ਹੈ। ਦੂਸਰੀ ਗੱਲ ਇਹ ਹੈ ਕਿ ਤੁਸੀਂ ਇਹਦੇ ਲਈ ਅਵੇਅਰ ਹੋ ਸਕਦੇ ਹੋ, ਕਿਉਂਕਿ ਬਹੁਤ ਸਾਰੇ ਪੇਸ਼ੈਂਟਸ ਨਾ ਵਿਸਕਸ ਇੰਜੈਕਸ਼ਨਸ ਲਗਾਉਂਦੇ ਆ ਜਾਂ ਸਟੀਰੋਇਡਸ ਤੇ ਡਿਪੈਂਡ ਹੋ ਜਾਂਦੇ ਆ, ਜਿਨ੍ਹਾਂ ਨੂੰ ਇਹ ਲੱਗਦਾ ਕਿ ਜਦੋਂ ਤੱਕ ਖਾ ਲਈ ਉਦੋਂ ਤੱਕ ਉਹ ਚੀਜ਼ ਠੀਕ ਹੈ, ਆਪਰੇਸ਼ਨਸ ਤੱਕ ਪਹੁੰਚ ਜਾਂਦੇ ਆ, ਪਰ ਤੁਹਾਨੂੰ ਇਹ ਚੀਜ਼ਾਂ ਦੀ ਜ਼ਰੂਰਤ ਨਹੀਂ ਹੁੰਦੀ। ਤੁਸੀਂ ਅਗਰ Ayrveda ਵੱਲ ਜਾ ਰਹੇ ਹੋ ਨਾ, ਤਾਂ ਉਹਦੇ ਵਿੱਚ ਨੈਚੁਰਲ ਚੀਜ਼ਾਂ ਇੰਨੀਆਂ ਨੇ ਕਿ ਤੁਸੀਂ, ਜਿਵੇਂ ਮੈਂ ਤੁਹਾਨੂੰ ਰੈਮੇਡੀਜ਼ ਦੱਸੀਆਂ, ਘਰ ਬੈਠੇ ਤੁਸੀਂ 50% ਠੀਕ ਹੋ ਸਕਦੇ ਹੋ। ਅਸੀਂ ਪੇਸ਼ੈਂਟਸ ਨੂੰ ਵੀ ਡਾਕਟਰ ਸ਼ਾਰਦਾ Ayrveda ਵਿੱਚ ਨੈਚੁਰਲ ਡਿਟੌਕਸੀਫਾਈ ਕਰਕੇ ਠੀਕ ਕਰਦੇ ਹਾਂ।
ਅੱਛਾ, ਕਈ ਲੋਕਾਂ ਦੇ ਜ਼ਿਹਨ ਦੇ ਵਿੱਚ ਇਹ ਹੋ ਜਾਂਦਾ ਵੀ ਬਹੁਤ ਵੱਡਾ ਹਸਪੀਟਲ ਆ, ਮਹਿੰਗਾ ਹੋਣਾ। ਦੂਸਰੀ ਗੱਲ ਆ ਵੀ ਲੋਕ ਅੱਜ ਕੱਲ੍ਹ ਅਸੀਂ ਵੀ ਐਲੋਪੈਥੀ ਜ਼ਿਆਦਾ ਮਤਲਬ ਰਹੇ ਆ ਵੀ ਐਲੋਪੈਥੀ ਮੈਡੀਸਨ ਖਾਣੀ ਆ, ਵੀ Ayrveda ਦੇ ਵਿੱਚ ਜਾਂ ਕਿਸੇ ਹੋਰ ਵੀ ਹਨਾ ਟ੍ਰੀਟਮੈਂਟ ਦੇ ਵਿੱਚ ਨਹੀਂ ਪੈਂਦੇ।
ਕਿੰਨਾ ਮਹਿੰਗਾ ਇਲਾਜ ਹੁੰਦਾ? ਦੂਸਰੀ ਗੱਲ, Ayrveda ਦੇ ਵਿੱਚ ਕੀ ਪੇਸ਼ੈਂਟ ਬਹੁਤ ਲੇਟ ਜਾਂ ਬਹੁਤ ਜਲਦੀ ਠੀਕ ਹੋ ਜਾਂਦਾ, ਕਿੰਨਾ ਕੁ ਟਾਈਮ ਲੱਗ ਜਾਂਦਾ?
ਦੇਖੋ, ਸਭ ਤੋਂ ਪਹਿਲਾਂ Ayrveda ਦੇ ਵਿੱਚ ਮੇਨ ਗੱਲ ਆਪਾਂ ਅਗਰ ਐਲੋਪੈਥੀ ਦੀ ਕਰੀਏ, ਐਲੋਪੈਥੀ ਦੇ ਵਿੱਚ ਨਾ ਤੁਹਾਨੂੰ ਪੇਨ ਕਿਲਰਸ ਦੇ ਦਿੰਦੇ ਨੇ। ਸਾਡੀ ਮੈਡੀਸਿਨ ਜਿਹੜੀਆਂ ਨੇ ਨੈਚੁਰਲ ਤਰੀਕੇ ਨਾਲ ਬਣਦੀਆਂ ਨੇ, ਜਿਵੇਂ ਤੁਸੀਂ ਤ੍ਰਿਫਲਾ ਲਾ ਲਓ, ਤਾਂ ਕਿ ਬਾਡੀ ਨੂੰ ਡਿਟੌਕਸੀਫਾਈ ਕਰਨ ਤੇ ਉਹਦਾ ਕੋਈ ਸਾਈਡ ਇਫੈਕਟ ਨਾ ਹੋਵੇ। ਇਹ ਮੈਡੀਸਿਨ ਅਗਰ ਤੁਸੀਂ ਪੇਨ ਕਿਲਰ ਲੈ ਰਹੇ ਹੋ ਤਾਂ ਤੁਹਾਨੂੰ ਅੱਜ ਲੈ ਲਈ, ਤੁਹਾਨੂੰ 5 ਮਿੰਟ ਦੇ ਵਿੱਚ ਵਿੱਚ ਰਿਲੀਫ ਮਿਲ ਜਾਏਗਾ। ਲੇਕਿਨ ਜਿਹੜੀ ਸਾਡੀ ਮੈਡੀਸਿਨਸ ਨੇ, ਇਹਦੇ ਨਾਲ ਥੋੜਾ ਆਰਾਮ, ਸਲੋ ਪ੍ਰੋਸੈਸ ਹੈ, ਬਟ ਤੁਸੀਂ ਬਿਲਕੁਲ 100% ਇਹ ਚੀਜ਼ ਜਿਹੜੀ ਹੈ ਕਿਉਰੇਬਲ ਹੈ। ਤੇ ਜਿਹੜੀ ਤੁਸੀਂ ਗੱਲ ਕਰੋ ਮਹਿੰਗੀ ਮੈਡੀਸਿਨ ਦੀ, ਕੋਈ ਵੀ ਇਦਾਂ ਦੀ ਮੈਡੀਸਿਨ ਮਹਿੰਗੀ ਨਹੀਂ ਹੈ ਆਪਣੀ। ਨੈਚੁਰਲ ਜੀਆਂ ਜਿਹੜੀਆਂ ਚੀਜ਼ਾਂ ਨੇ, ਆਪਾਂ ਭਸਮਾਂ ਤੋਂ ਮੈਡੀਸਿਨ ਬਣਾਉਂਦੇ ਆ, ਪੇਸ਼ੈਂਟ ਦੇ ਅਕੋਰਡਿੰਗ, ਜਿੰਨਾ ਪੇਸ਼ੈਂਟ ਉਹ ਕਰ ਸਕਦਾ, ਉਹਦੀ ਪ੍ਰਕਿਰਤੀ ਦੇ ਅਕੋਰਡਿੰਗ ਮੈਡੀਸਿਨ ਦਿੰਦੇ ਆ, ਤਾਂ ਕਿ ਉਹਨੂੰ ਕੋਈ ਬੋਝ ਵੀ ਨਾ ਪਵੇ।
ਕਈ ਪੇਸ਼ੈਂਟਸ ਇਸ ਤਰ੍ਹਾਂ ਦੇ ਹੁੰਦੇ ਆ ਕਿ ਡਾਕਟਰ ਸਾਹਿਬ ਉਹਨਾਂ ਨੂੰ ਕਹਿੰਦੇ ਤੁਹਾਡਾ ਆਪਰੇਟ ਹੋਣਾ ਜਾਂ ਸਟੀਰੋਇਡ ਟਾਈਪ ਦੀਆਂ ਮੈਡੀਸਨ ਦੇ ਦਿੰਦੇ ਆ, ਉਹਨਾਂ ਦੇ ਮਨ ਦੇ ਵਿੱਚ ਡਰ ਪੈਦਾ ਹੋ ਜਾਂਦਾ ਹੈ ਕਿ Ayrveda ਦੇ ਵਿੱਚ ਇਸ ਤਰ੍ਹਾਂ ਦਾ ਤਾਂ ਕੋਈ ਤਾਂ ਵੱਡੀ ਗੱਲ ਤਾਂ ਨਹੀਂ ਵੀ ਆਪਰੇਟ ਕਰਨਾ ਪਊ ਜਾਂ ਸਟੀਰੋਇਡ ਟਾਈਪ ਚੀਜ਼ਾਂ ਹੋਣ।
ਪੇਸ਼ੈਂਟ ਸਾਡੇ ਕੋਲ ਬਹੁਤ ਆਉਂਦੇ ਆ, ਉਹਨਾਂ ਦੀ ਆਪਣੀ ਕੁਆਇਰੀਜ਼ ਲੈ ਕੇ ਆਉਂਦੇ ਆ ਕਿ ਕੀ ਮੈਮ, Ayrveda ਦੇ ਵਿੱਚ ਵੀ ਸਟੀਰੋਇਡ ਪਾਉਂਦੇ ਹੋ ਤੁਸੀਂ? ਬਿਲਕੁਲ ਐਦਾਂ ਇਹ ਗਲਤ ਹੈ, ਕਿਉਂਕਿ ਜੇ ਆਪਾਂ ਉਹੀ ਚੀਜ਼ ਨੂੰ ਲੈ ਕੇ ਚੱਲੀਏ, Ayrveda ਦੇ ਵਿੱਚ ਪੇਸ਼ੈਂਟਸ ਨੂੰ ਇਹ ਹੁੰਦਾ ਅੱਜ ਲੈ ਲਈ ਮੈਡੀਸਿਨ ਤਾਂ ਤੁਸੀਂ 1 ਵੀਕ ਦੇ ਵਿੱਚ ਵਿੱਚ ਠੀਕ ਹੋਣਾ ਸ਼ੁਰੂ ਹੁੰਦੇ ਹੋ। ਕੋਈ ਵੀ ਐਦਾਂ ਦੀ Ayrveda ਦੀ ਮੈਡੀਸਿਨ ਨਹੀਂ ਬਣੀ ਜਿਹਦੇ ਵਿੱਚ ਤੁਸੀਂ ਸਟੀਰੋਇਡ ਜਾਂ ਕੋਈ ਪੇਨ ਕਿਲਰ ਪਾ ਸਕਦੇ ਹੋ। ਨੈਚੁਰਲ ਤਰੀਕੇ ਨਾਲ ਹੀ ਸ਼ੁਰੂ ਕਰਦੇ ਆ, ਸ਼ੁਰੂ ਤੋਂ ਹੀ ਚੀਜ਼ ਚੱਲਦੀ ਆ ਰਹੀ ਹੈ।
ਠੀਕ ਹੈ, ਸਵਾਲ ਬੜੇ ਨੇ ਪਰ ਟਾਈਮ ਥੋੜਾ ਆ। ਇੱਕ ਲਾਸਟ ਸਵਾਲ ਤੇ, ਕਾਮਨ ਜਿਹੇ ਸਵਾਲ ਤੇ ਆ ਜਾਣਾ। ਸਾਡੇ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਦੇਖਿਆ ਗਿਆ ਕਿ ਲੋਕ ਰਾਤ ਨੂੰ ਦੁੱਧ ਪੀਂਦੇ ਆ, ਦੁੱਧ ਪੀ ਕੇ ਸੌਂ ਜਾਂਦੇ ਆ। ਕੁਝ ਲੋਕ ਇਸ ਦਾ ਬੈਨੀਫਿਟ ਕਹਿੰਦੇ ਕਿ ਬੈਨੀਫਿਟ ਬਹੁਤ ਜ਼ਿਆਦਾ ਹੈ, ਕੁਝ ਕਹਿੰਦੇ ਕਿ ਹਾਰਮਫੁਲ ਹੋ ਜਾਂਦਾ ਹੈ। ਇੱਕ ਇਹ ਜਵਾਬ ਕਿ Ayrveda ਦੇ ਵਿੱਚ ਕੋਈ ਇਸ ਤਰ੍ਹਾਂ ਦੀ ਮੈਡੀਸਨ ਹੈ ਕਿ, ਕਿਉਂਕਿ ਸਾਨੂੰ ਵੀ ਆਦਤ ਪਈ ਹੋਈ ਹੈ ਦੁੱਧ ਪੀਣ ਦੀ, ਸਭ ਸਾਰਿਆਂ ਨੂੰ ਹੈਗੀ ਆ, ਡਾਈਟ ਤਾਂ ਸਾਰੇ ਤਿੰਨ ਟਾਈਮ ਜੋ ਲੈਂਦੇ ਲੈਂਦੇ ਆ, ਕਿ Ayrveda ਦੀ ਕੋਈ ਇਹੋ ਜਿਹੀ ਮੈਡੀਸਨ ਮਿਲ ਜਾਵੇ ਨਾਲ ਦੁੱਧ ਦੇ ਲੈਣ ਨੂੰ ਕਿ ਉਹ ਬਾਡੀ ਫਿਟਨੈਸ ਪ੍ਰੋਪਰ ਸਹੀ ਰਹੇ?
ਜੀ ਹਾਂ, ਦੇਖੋ, ਅੱਜ ਕੱਲ੍ਹ ਲੋਕੀ ਨਾ ਚਾਹ, ਕੌਫੀ ਤੇ ਦੁੱਧ ਬਹੁਤ ਜ਼ਿਆਦਾ ਯੂਜ਼ ਕਰਨਾ ਪਸੰਦ ਕਰਦੇ ਆ। ਖਾਸ ਕਰਕੇ ਜਿਹੜੇ ਪੇਸ਼ੈਂਟਸ ਪੰਜਾਬ ਦੇ ਆਪਣੇ ਦੇਖੀਏ ਤਾਂ ਉਹ ਕਹਿੰਦੇ ਆ ਸਾਨੂੰ ਰਾਤ ਨੂੰ ਦੁੱਧ ਪੀਣ ਦੀ ਆਦਤ ਹੈ। ਬਟ ਤੁਸੀਂ ਦੁੱਧ ਖਰਾਬ ਨਹੀਂ ਕਰਦਾ ਅਗਰ ਤੁਸੀਂ ਉਹਨੂੰ ਲਿਮਿਟਿਡ ਮਾਤਰਾ ਦੇ ਵਿੱਚ, ਉਹ ਵੀ ਬਿਲਕੁਲ ਲੋ ਫੈਟ ਮਿਲਕ, ਹਲਦੀ ਪਾ ਕੇ, ਇੱਕ ਨੈਚੁਰਲ ਜੀ ਮੈਡੀਸਿਨ ਪਾ ਕੇ ਤੁਸੀਂ ਉਹ ਪੀ ਸਕਦੇ ਹੋ। ਉਹ ਵੀ ਤੁਸੀਂ ਡੇਲੀ ਉਹ ਚੀਜ਼ ਨੂੰ ਨਾ ਲਓ। ਅਗਰ ਤੁਸੀਂ, ਆਪਾਂ ਜਿਵੇਂ ਦੱਸਿਆ, ਵਾਤ ਦੇ ਵਿੱਚ ਬਾਡੀ ਦੇ ਵਿੱਚ ਨਾ ਕਾਫੀ ਡਰਾਈਨੈਸ ਆ ਜਾਂਦੀ ਹੈ। ਦੁੱਧ ਹੋ ਗਿਆ, ਗਾਂ ਦਾ ਦੇਸੀ ਘਿਓ ਹੋ ਗਿਆ, ਇਹ ਤੁਸੀਂ ਦਿਨੇ ਕਦੇ ਕਦੇ ਇਹ ਚੀਜ਼ ਲੈ ਸਕਦੇ ਹੋ। ਤੇ ਬਹੁਤ ਸਾਰੀਆਂ Ayrveda ਦੇ ਵਿੱਚ ਹਰਬਲ ਟੀਜ਼ ਨੇ ਜੋ ਤੁਹਾਡੀ ਦੁੱਧ ਤੇ ਚਾਏ ਦੀ ਰਿਪਲੇਸ ਉਹ ਚੀਜ਼ ਕਰਦੀ ਹੈ, ਤਾਂ ਕਿ ਤੁਸੀਂ ਉਹ ਲਓ, ਤੁਹਾਡਾ weight ਵੀ ਬੈਲੈਂਸ ਰਹਿੰਦਾ ਹੈ, ਤੁਹਾਡੇ ਘੁਟਨੇ ਵੀ ਠੀਕ ਰਹਿੰਦੇ ਆ।
ਠੀਕ ਹੈ। ਸੋ ਦਰਸ਼ਕੋ, ਅਸੀਂ ਤੁਹਾਡੇ ਜਿਹੜੀਆਂ ਮੇਨ ਮੇਨ ਕੁਐਰੀਜ਼ ਸੀਗੀਆਂ ਉਹਨਾਂ ਨੂੰ ਪੂਰੀਆਂ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਫਿਰ ਵੀ ਜੇਕਰ ਤੁਹਾਡੇ ਜ਼ਿਹਨ ਦੇ ਵਿੱਚ ਹਾਲੇ ਵੀ ਕੋਈ ਸਵਾਲ ਹੈ, ਕੋਈ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਪਰਿਵਾਰ ਦੇ ਵਿੱਚ, ਤੁਹਾਡੇ ਆਂਢ ਗੁਆਂਢ ਕੋਈ ਬਹੁਤ ਪ੍ਰੋਬਲਮ ਦੇ ਵਿੱਚ ਨੀਜ਼ ਨੂੰ ਲੈ ਕੇ ਆ ਜਾਂ ਜੁਆਇੰਟਸ ਪੇਨਸ ਨੂੰ ਲੈ ਕੇ ਹੈਗਾ ਵਾ, ਤਾਂ ਤੁਸੀਂ ਡਾਕਟਰ ਸ਼ਾਰਦਾ Ayrveda ਤੇ ਨੰਬਰ ਦਿੱਤਾ ਹੋਇਆ ਹੈ, ਤੁਸੀਂ ਕਾਲ ਕਰਕੇ, ਮੈਸੇਜ ਕਰਕੇ ਜਾਂ ਫਿਰ ਤੁਸੀਂ ਹਸਪੀਟਲ ਦੇ ਵਿੱਚ ਆ ਕੇ ਆਪਣਾ ਕੁਐਰੀਜ਼ ਜੋ ਵੀ ਤੁਹਾਡੀਆਂ ਹੈਗੀਆਂ ਵਾ, ਇੱਕ ਵਾਰ ਤੁਸੀਂ ਸਮਝ ਲਓ ਡਾਕਟਰ ਸਾਹਿਬ ਕੋਲ ਆ ਕੇ ਕਿ ਮੈਨੂੰ ਪ੍ਰੋਬਲਮ ਕੀ ਹੈ, ਡਾਇਗਨੋਸ ਕਰਵਾ ਲਓ। ਉਸ ਤੋਂ ਬਾਅਦ ਇਲਾਜ ਕਰਵਾਉਣਾ ਨਹੀਂ ਕਰਵਾਉਣਾ ਉਹ ਤੁਹਾਡੀ ਮਰਜ਼ੀ ਆ। ਸਾਡਾ ਕੰਮ ਹੈ ਕਿ ਤੁਹਾਨੂੰ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚਾਉਣੀ, ਸੋ ਅਸੀਂ ਪਹੁੰਚਾ ਦਿੱਤੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇੱਕ ਹੋਰ ਡਿਜ਼ੀਜ਼ ਨੂੰ ਲੈ ਕੇ, ਤੁਹਾਡੀ ਪ੍ਰੋਬਲਮਸ ਨੂੰ ਲੈ ਕੇ ਇੱਕ ਨਵੇਂ ਐਪੀਸੋਡ ਦੇ ਨਾਲ ਜੁੜਾਂਗੇ। ਤਦ ਤੱਕ ਸਾਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।